ਪਠਾਨਕੋਟ ਵਿੱਖੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇਸੇ ਕੜੀ ਦੇ ਤਹਿਤ ਇਸ ਚੋਰੀ ਦੀ ਅ, ਵਾਰਦਾਤਾਂ ਨੂੰ ਜਿਹੜਾ ਹੈ ਚੋਰਾਂ ਤੇ ਨਕੇਲ ਕੱਸਣ ਦੇ ਲਈ ਪਠਾਨਕੋਟ ਪੁਲਿਸ ਦੇ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਇਸੇ ਕੜੀ ਦੇ ਤਹਿਤ ਨਾਕਾ ਵੀ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। ਖਾਸ ਕਰਕੇ ਨਾਕੇ ਦੇ ਵਿੱਚ ਜਿਹੜੇ ਨੇ ਉਹਨਾਂ ਵਹੀਕਲਸ ਦੇ ਉੱਤੇ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ, ਉਹਨਾਂ ਦੁਪਹੀਆ ਵਾਹਨ ਤੇ ਨਜ਼ਰ ਰੱਖੀ ਜਾ ਰਹੀ ਹੈ ਜਿਹੜੇ ਨੇ ਅ, ਖਾਸ ਕਰਕੇ ਜਿਹੜੇ ਨੇ ਚੋਰੀ ਦੇ ਵਿੱਚ ਵਰਤੇ ਜਾਂਦੇ ਨੇ। ਗੱਲ ਕਰੀਏ ਜੇਕਰ ਅਸੀਂ ਪਿਛਲੇ ਦਿਨੀ ਹੋਈ ਚੋਰੀ ਦੀ, ਤਾਂ ਉਸ ਦੇ ਵਿੱਚ ਵੀ ਜਿਹੜੇ ਨੇ ਦੇਖਿਆ ਗਿਆ ਸੀ ਕਿ ਮੋਟਰਸਾਈਕਲ ਦੇ ਉੱਤੇ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਵੱਖ-ਵੱਖ ਜਗ੍ਹਾਵਾਂ ਤੇ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਉੱਥੇ ਹੀ ਇਸੇ ਕੜੀ ਦੇ ਤਹਿਤ ਬਿਨਾਂ ਨੰਬਰ ਪਲੇਟ ਤੋਂ ਤੇ ਜਾਲੀ ਨੰਬਰ ਪਲੇਟ ਵਾਲੇ ਮੋਟਰਸਾਈਕਲ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਜਾ ਰਹੇ ਨੇ ਤੇ ਪਠਾਨਕੋਟ ਦੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜੇ ਨੇ ਨਾਕੇ ਲਗਾ ਕੇ ਗਹਿਨ ਚੈਕਿੰਗ ਜਿਹੜੀ ਹੈ ਵਹੀਕਲਸ ਦੀ ਕੀਤੀ ਜਾ ਰਹੀ ਹੈ। ਤੇ ਇਸ ਬਾਬਤ ਗੱਲਬਾਤ ਕੀਤੀ ਗਈ ਸਾਡੇ ਨਾਲ ਡਿਵੀਜ਼ਨ ਨੰਬਰ ਇੱਕ ਦੇ ਪੁਲਿਸ ਪ੍ਰਭਾਰੀ ਦਵਿੰਦਰ ਕਾਸ਼ਨੀ ਦੇ ਨਾਲ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਇਹਨਾਂ ਸਾਰੇ ਮਾਮਲਾਤ ਤੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀ ਕਾਰਵਾਈ ਕੀਤੀ ਜਾਵੇਗੀ।
ਕਾਸੋ ਆਪਰੇਸ਼ਨ ਦੇ ਦੌਰਾਨ ਪੁਲਿਸ ਨੇ ਬਾਜ਼ਾਰ ਵਿੱਚ ਚੈਕਿੰਗ ਕੀਤੀ ਸੀਗੀ। ਦੌਰਾਨੇ ਚੈਕਿੰਗ ਇੱਕ ਵਹੀਕਲ ਇਦਾਂ ਦਾ ਸੀਗਾ ਕਿ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਿਆ ਸੀਗਾ, ਉਹਨੂੰ ਚੈੱਕ ਕੀਤਾ ਗਿਆ ਸੀਗਾ ਤੇ ਉਸ ਵਹੀਕਲ ਦਾ ਉਹ ਆਪਾਂ ਇੰਪਾਊਂਡ ਕੀਤਾ ਹੈਗਾ। ਇੱਕ ਹੋਰ ਵਹੀਕਲ ਸੀਗਾ ਜਿਹਦੀ ਨੰਬਰ ਪਲੇਟ ਗਲਤ ਲੱਗੀ ਹੋਈ ਸੀਗੀ, ਉਹਨਾਂ ਦਾ ਵੀ ਆਪਾਂ ਚਲਾਨ ਕੱਟਿਆ ਗਿਆ। ਇਦਾਂ ਹੀ ਇੱਕ ਸਕੂਟੀ ਮਿਲੀ ਸੀਗੀ ਸਾਨੂੰ, ਉਸ ਸਕੂਟੀ ਦੇ ਵੀ ਕਾਗਜ਼ ਨਾ ਹੋਣ ਕਰਕੇ ਅਸੀਂ ਉਸ ਸਕੂਟੀ ਨੂੰ ਵੀ ਇੰਪਾਊਂਡ ਕੀਤਾ ਸੀਗਾ।
ਕੀ ਮੈਸੇਜ ਹੈ ਜਿਹੜੇ ਲੋਕ ਅਜੇ ਵੀ ਕਈ ਦੇਖਿਆ ਹਾਈ ਸਿਕਿਉਰਿਟੀ ਨੰਬਰ ਨਹੀਂ ਲਗਾਉਂਦੇ?
ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣੀ ਵਹੀਕਲ ਦੇ ਸਹੀ ਨੰਬਰ ਪਲੇਟ ਲਗਾਓ, ਕੋਈ ਵੀ ਮੋਡੀਫਿਕੇਸ਼ਨ ਨਾ ਕਰੋ ਤੇ ਵੱਧ ਤੋਂ ਵੱਧ ਆਪਣੇ ਜਾਗਰੂਕ ਰਹੋ ਕਰੋ ਲੋਕਾਂ ਨੂੰ ਕਿ ਤੁਸੀਂ ਹਾਈ ਸਿਕਿਉਰਿਟੀ ਨੰਬਰ ਪਲੇਟ ਹੀ ਲਗਾਓ, ਦੂਸਰੀਆਂ ਨੰਬਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.
ਪਠਾਨਕੋਟ ਵਿੱਖੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇਸੇ ਕੜੀ ਦੇ ਤਹਿਤ ਇਸ ਚੋਰੀ ਦੀ ਅ, ਵਾਰਦਾਤਾਂ ਨੂੰ ਜਿਹੜਾ ਹੈ ਚੋਰਾਂ ਤੇ ਨਕੇਲ ਕੱਸਣ ਦੇ ਲਈ ਪਠਾਨਕੋਟ ਪੁਲਿਸ ਦੇ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਇਸੇ ਕੜੀ ਦੇ ਤਹਿਤ ਨਾਕਾ ਵੀ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। ਖਾਸ ਕਰਕੇ ਨਾਕੇ ਦੇ ਵਿੱਚ ਜਿਹੜੇ ਨੇ ਉਹਨਾਂ ਵਹੀਕਲਸ ਦੇ ਉੱਤੇ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ, ਉਹਨਾਂ ਦੁਪਹੀਆ ਵਾਹਨ ਤੇ ਨਜ਼ਰ ਰੱਖੀ ਜਾ ਰਹੀ ਹੈ ਜਿਹੜੇ ਨੇ ਅ, ਖਾਸ ਕਰਕੇ ਜਿਹੜੇ ਨੇ ਚੋਰੀ ਦੇ ਵਿੱਚ ਵਰਤੇ ਜਾਂਦੇ ਨੇ। ਗੱਲ ਕਰੀਏ ਜੇਕਰ ਅਸੀਂ ਪਿਛਲੇ ਦਿਨੀ ਹੋਈ ਚੋਰੀ ਦੀ, ਤਾਂ ਉਸ ਦੇ ਵਿੱਚ ਵੀ ਜਿਹੜੇ ਨੇ ਦੇਖਿਆ ਗਿਆ ਸੀ ਕਿ ਮੋਟਰਸਾਈਕਲ ਦੇ ਉੱਤੇ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਵੱਖ-ਵੱਖ ਜਗ੍ਹਾਵਾਂ ਤੇ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਉੱਥੇ ਹੀ ਇਸੇ ਕੜੀ ਦੇ ਤਹਿਤ ਬਿਨਾਂ ਨੰਬਰ ਪਲੇਟ ਤੋਂ ਤੇ ਜਾਲੀ ਨੰਬਰ ਪਲੇਟ ਵਾਲੇ ਮੋਟਰਸਾਈਕਲ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਜਾ ਰਹੇ ਨੇ ਤੇ ਪਠਾਨਕੋਟ ਦੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜੇ ਨੇ ਨਾਕੇ ਲਗਾ ਕੇ ਗਹਿਨ ਚੈਕਿੰਗ ਜਿਹੜੀ ਹੈ ਵਹੀਕਲਸ ਦੀ ਕੀਤੀ ਜਾ ਰਹੀ ਹੈ। ਤੇ ਇਸ ਬਾਬਤ ਗੱਲਬਾਤ ਕੀਤੀ ਗਈ ਸਾਡੇ ਨਾਲ ਡਿਵੀਜ਼ਨ ਨੰਬਰ ਇੱਕ ਦੇ ਪੁਲਿਸ ਪ੍ਰਭਾਰੀ ਦਵਿੰਦਰ ਕਾਸ਼ਨੀ ਦੇ ਨਾਲ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਇਹਨਾਂ ਸਾਰੇ ਮਾਮਲਾਤ ਤੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀ ਕਾਰਵਾਈ ਕੀਤੀ ਜਾਵੇਗੀ।
ਕਾਸੋ ਆਪਰੇਸ਼ਨ ਦੇ ਦੌਰਾਨ ਪੁਲਿਸ ਨੇ ਬਾਜ਼ਾਰ ਵਿੱਚ ਚੈਕਿੰਗ ਕੀਤੀ ਸੀਗੀ। ਦੌਰਾਨੇ ਚੈਕਿੰਗ ਇੱਕ ਵਹੀਕਲ ਇਦਾਂ ਦਾ ਸੀਗਾ ਕਿ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਿਆ ਸੀਗਾ, ਉਹਨੂੰ ਚੈੱਕ ਕੀਤਾ ਗਿਆ ਸੀਗਾ ਤੇ ਉਸ ਵਹੀਕਲ ਦਾ ਉਹ ਆਪਾਂ ਇੰਪਾਊਂਡ ਕੀਤਾ ਹੈਗਾ। ਇੱਕ ਹੋਰ ਵਹੀਕਲ ਸੀਗਾ ਜਿਹਦੀ ਨੰਬਰ ਪਲੇਟ ਗਲਤ ਲੱਗੀ ਹੋਈ ਸੀਗੀ, ਉਹਨਾਂ ਦਾ ਵੀ ਆਪਾਂ ਚਲਾਨ ਕੱਟਿਆ ਗਿਆ। ਇਦਾਂ ਹੀ ਇੱਕ ਸਕੂਟੀ ਮਿਲੀ ਸੀਗੀ ਸਾਨੂੰ, ਉਸ ਸਕੂਟੀ ਦੇ ਵੀ ਕਾਗਜ਼ ਨਾ ਹੋਣ ਕਰਕੇ ਅਸੀਂ ਉਸ ਸਕੂਟੀ ਨੂੰ ਵੀ ਇੰਪਾਊਂਡ ਕੀਤਾ ਸੀਗਾ।
ਕੀ ਮੈਸੇਜ ਹੈ ਜਿਹੜੇ ਲੋਕ ਅਜੇ ਵੀ ਕਈ ਦੇਖਿਆ ਹਾਈ ਸਿਕਿਉਰਿਟੀ ਨੰਬਰ ਨਹੀਂ ਲਗਾਉਂਦੇ?
ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣੀ ਵਹੀਕਲ ਦੇ ਸਹੀ ਨੰਬਰ ਪਲੇਟ ਲਗਾਓ, ਕੋਈ ਵੀ ਮੋਡੀਫਿਕੇਸ਼ਨ ਨਾ ਕਰੋ ਤੇ ਵੱਧ ਤੋਂ ਵੱਧ ਆਪਣੇ ਜਾਗਰੂਕ ਰਹੋ ਕਰੋ ਲੋਕਾਂ ਨੂੰ ਕਿ ਤੁਸੀਂ ਹਾਈ ਸਿਕਿਉਰਿਟੀ ਨੰਬਰ ਪਲੇਟ ਹੀ ਲਗਾਓ, ਦੂਸਰੀਆਂ ਨੰਬਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.